ਖਬਰ ਮੋਗਾ ਤੋਂ ਮੋਗਾ ਵਿੱਚ ਸ਼ਰਾਬ ਪੀ ਕੇ ਸਕੂਲ ਦੀ ਬੱਸ ਚਲਾਉਣ ਵਾਲੇ ਡਰਾਈਵਰ ਦੀ ਇੱਕ ਵੀਡੀਓ ਅੱਜ ਪੂਰੇ ਮੋਗਾ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੁਹਾਨੂੰ ਦੱਸ ਦਈਏ ਵੀਡੀਓ ਵਾਇਰਲ ਹੋਣ ਮਗਰੋਂ ਮੋਗਾ ਪੁਲਿਸ ਨੇ ਕਾਰਵਾਈ ਕੀਤੀ ਬੱਸ ਨੂੰ ਫੜ ਲਿਆ ਤੇ ਡਰਾਈਵਰ ਦਾ ਮੈਡੀਕਲ ਵੀ ਕਰਵਾਇਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਡਰਾਈਵਰ दारू ਦੇ ਨਸ਼ੇ ਦੇ ਵਿੱਚ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਟੁੱਲ ਹੈ ਔਰ ਲੋਕਾਂ ਨੂੰ ਗਾਲਾਂ ਵੀ ਕੱਢ ਰਿਹਾ ਹੈ ਤੁਹਾਨੂੰ ਇਹ ਵੀ ਦੱਸ ਦਈਏ ਅੱਜ ਇਹ ਕਈ ਬੱਚਿਆਂ ਨੂੰ ਘਰ ਚ ਹੀ ਛੱਡ ਦਿੱਤਾ ਅਤੇ ਸਿਰਫ ਇੱਕ ਹੀ ਕੁੜੀ ਨੂੰ ਬੱਸ ਵਿੱਚ ਬਿਠਾ ਕੇ ਸਕੂਲ ਲੈ ਗਿਆ। ਵੀਡੀਓ ਵਾਇਰਲ ਹੋ ਰਹੀ ਹੈ ਜੀ ਕੋਈ ਲੋਕਾਂ ਨੇ ਸਕੂਲ પાસે ਡਰਾਈਵਰ ਨਾਲ ਦੀ ਡ੍ਰਿੰਕ ਪੀਤੀਆ ਕਹਿ ਰਹੇ ਨੇ ਤੇ ਕੀ ਕਰਵਾਈ ਕਿ ਉਹ ਜੀ ਮਾਮਲਾ ਜਦੋਂ ਸਾਡੇ ਧਿਆਨ ਚ ਆਇਆ ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ ਸਿਟੀ ਵਾਲੇ ਕਾਰਵਾਈ ਕਰ ਰਹੇ ਹੈ ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ ਚ ਜਾਂਦੇ ਆ ਜੀ ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਦੇ ਆ ਉਹ ਡਰਾਈਵਰ ਦਾ ਹਾਫ ਭਾਅ ਜ਼ਰੂਰ ਦੇਖਿਆ ਕਰਨ ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹਾ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ ਕਿਉਂਕਿ ਬੱਚਿਆਂ ਦਾ ਪਹਿਖੋ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲਾਂ ਬੱਚੇ ਨੇ ਜੀ ਬਾਅਦ ਵਿੱਚ ਸਾਰੇ ਕੰਮ ਨੇ ਜਿੱਦਾਂ ਦੀ ਅਫੀਸ਼ਰ ਜੀ ਜਿਹਦੇ ਮੱਦੇ ਡਰਾਈਵਰ ਸੀ ਕਿਤੇ ਗਏ ਉਹਦੀ ਕਾफी ਸ਼ਰਾਬ ਪੀਤੀ ਸੀ ਉਹਦੀ ਏਜ ਵੀ ਕਾफी ਲੱਗ ਰਹੀ ਹੈ ਜੀ ਤਕਰੀਬਨ ਮੇਰੇ ਨੂੰ ਲੱਗਦਾ ਵੀ 65-66 ਸਾਲ ਦੇ ਵਿੱਚ ਹੋਊਗਾ ਜੀ ਉਹ ਜੇ ਸਕੂਲ ਨਾਲ ਕੋਈ ਗਰਮਤ ਕੀਤੀ ਹਾਂ ਜੀ ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ ਕਮੇਟੀ ਵਾਲੇ ਆ ਗਏ ਸੀ ਜੀ ਉਹਨਾਂ ਨੂੰ ਦੱਸਿਆ ਵੀ ਆਏ ਦੀ ਕਰਤੂਤ ਹੈ ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ ਵੀ ਅਜੋਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ ਕੀ ਵਜ੍ਹਾ ਕਿੰਨੀ ਉਮਰ ਦਾ ਜਿਹੜਾ ਸੀਗਾ ਜੀ ਸਖਸੀ ਜਿਹੜਾ ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਤਕਰੀਬ ਹੋਊਗੀ ਜੀ ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਤਮੀਗੀ ਕੀਤੀ ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ ਉਹ ਗਾੜ ਤੋਂ ਬਿਨਾ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ ਕਿਉਂਕਿ ਫੇਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ ਜਿਹੜੇ ਉੱਥੋਂ ਗੱਡੀ ਭਜਾ ਕੇ ਲੈ ਕੇ ਗਏ ਉਹਨਾਂ ਤੇ ਕੀ ਕਾਰਵਾਈ ਕੀਤੀ ਉਹਨਾਂ ਤੇ ਹਾਂ ਜਗਦੀਸ਼ ਸਿੰਘ ਜੀ ਜੇ ਜੀ ਕਿਨਾ ਵੈਣ ਕਿਨਾ ਪੇਪਰ ਪਹੁੰਚ ਜਾਣਾ ਹੈਗਾ ਬੇਟੀ ਨੇ 12ਵੀਂ ਕਲਾਸ ਚ ਪੜਦੀ ਆ ਬੇਟੀ ਤੇ ਇਹ ਡਰਾਈਵਰ ਆਇਆ ਕਿਨਾ ਉਦੋਂ ਕਿਨਾ ਇਹਦੀ ਮੰਮਾ ਚੜਾ ਕੇ ਗਈ ਆ ਉਦੋਂ ਬਾਅਦ ਕਿਨਾਂ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਪਾਪਾ ਕਿਨਾਂ ਡਰਾਈਵਰ ਦੀ दारू ਪੀਤੀ ਹੋਈ ਆ ਇਹਨੇ ਦੋਰੀ ਵੈਨ ਬਚਾਈ ਆ ਪਲਟਾ ਦੇਣੀ ਸੀਗੀ ਵੀ ਮੈਂ ਕਿਹਾ ਤੂੰ ਪਤਾ ਕਿੱਥੇ ਆ ਇਹਦਾ ਫੋਨ ਮੁੜ ਕੇ ਕੱਟਿਆ ਗਿਆ ਮੁੜ ਕੇ ਫਿਰ ਮੈਨੂੰ ਫੋਨ ਆਇਆ ਬਿਜੀ ਆ ਜਾਂਦਾ ਸੀਗਾ ਮੁੜ ਕੇ ਮੈਂ ਇਹਨੂੰ ਕਿਹਾ ਫੇਰ ਫੋਨ ਲਾਇਆ ਇਹਨੇ ਮੈਨੂੰ ਦੱਸਿਆ ਮੈਂ ਚਾਰਜ ਕੋਲੇ ਪਤਾ ਕਿਨਾਂ ਖੜੀ ਆ ਡੈਡੀ ਵੀ ਇੱਥੇ ਆ ਜਾ ਤੂੰ ਜੀ ਜਦੋਂ ਮੈਂ ਕਿਹਾ ਜੀ ਇੱਥੇ ਕਾਠ ਬਹੁਤ ਸੀ ਆ ਡਰਾਈਵਰ ਦੀ दारू ਬਹੁਤ ਪੀਤੀ ਸੀਗੀ ਲੌਂਕੀ ਜਾਂਦੀ ਬੇਟੀ ਸਾਡੀ ਕਬਰਾਈ ਹੋਈ ਸੀ ਕੰਬੀ ਜਾਂਦੀ ਸੀਗੀ ਇਹਨੂੰ ਮੈਂ ਫੜ ਕੇ ਲਾਇਆ ਡ ਬਹੁਤ ਹਾਲਾਤ ਬੜੇ ਮੜੇ ਸੀਗੇ ਉਹਦੇ ਬਹੁਤ दारू ਪੀਤੀ ਹੋਈ ਸੀਗੀ ਇਹ ਚੰਗਾ ਲੈ ਕੇ ਗਿਆ ਇਹਨੇ ਸਾਨੂੰ ਪਤਾ ਤਾਂ ਅਸੀਂ ਤੋੜਨੇ ਨਹੀਂ ਸੀਗੇ ਬੱਚੇ ਨੂੰ ਇਹਦੇ ਮੰਮਾ ਚੜਾ ਕੇ ਗਈ ਐ ਨੂੰ ਤਾਂ ਉੱਥੇ ਕਰਕੇ ਕਿਨਾਂ ਨੂੰ ਫੋਨ ਲਾਇਆ ਵੀ ਅਸੀਂ ਚਲੇ ਗਈ। ਉਦੋਂ ਬਾਅਦ ਮੈਂ ਬੇਟੇ ਨੂੰ ਸਕੂਲ ਛੱਡਣ ਚਲਾ ਗਿਆ ਮੁੜ ਕੇ ਜੇ ਇਹਦਾ ਵੈਨ ਦਾ ਮਾਲਕਾ ਪਾਣੀ ਕੌਣ ਆ ਕੀ ਨਹੀਂ। ਉਦੋਂ ਬਾਅਦ ਚਾਬੀ ਮੇਰੇ ਕੋਲੇ ਆ ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਨੇ ਮੈਂ ਬੇਟੇ ਨੂੰ ਛੱਡਾ ਵੀ ਆਣ ਕੇ ਕਿਨਾਂ ਮੈਂ ਵੈਨ ਛੇੜ ਹੋਣਾ ਤੂੰ ਹੀ ਲੈ ਕੇ ਨਾ ਜਾਇਓ। ਉਦੋਂ ਬਾਅਦ ਇਹ ਕਿਨਾਂ ਲੈ ਕੇ ਵੈਨ ਭਜਾ ਕੇ ਲੈ ਕੇ ਭਤੀਜਾ ਸੀ ਸਾਡੇ ਕੋਲੇ ਖੜਾ। ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ ਵੀ ਗੱਡੀ ਨਾ ਜਾਂ ਦਈਂ। ਉਹਨ ਧੱਕੇ ਧੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਿਆ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਕੇ ਆਇਆ ਬੱਚੇ ਸਕੂਲੇ ਕੋਈ ਨਹੀਂ ਸੀ ਮੈਂ ਗਿਆ ਇਹ ਭਣਾ ਕੈਮਰੇ ਚੈੱਕ ਕਰਨ ਨੂੰ ਤੁਸੀਂ ਅੱਜ ਤਾਂ ਇਹ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਚ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਦੇਖੋ ਜੋ ਬੱਚਾ ਹੈ ਜੇ ਕੱਲਾ ਸੀ ਨੇ ਜਾਣਗੇ ਨੌਜਵਾਨ